ਆ ਇਹਨੂੰ ਹੱਥ ਪਾ ਲਓ ਤੁਸੀਂ ਯਾਰ, ਮੈਂ ਪਾਸੇ ਹੋ ਜਾਣਾ। ਹੈਂ?
ਛੱਡ ਦੋ, ਛੱਡ ਦੋ, ਇੱਧਰ ਆ ਜਾਓ।
ਪਵਣੀਆਂ ਨੂੰ ਉਹਨਾਂ ਕੋਲੇ ਪਤਾ ਨਹੀਂ ਕੀ ਕਿਰਚ ਕੁਰਚ ਸੀਗੀ, ਉਹ ਢਿੱਡ 'ਚ ਵੱਜੀ ਇਹਦੇ ਜਦੋਂ ਵਿੱਚੋਂ ਖਿੱਚਿਆ। ਹਾਂ ਹਾਂ।
ਬੋਲੋ ਨਾ ਵਿੱਚ।
ਸਤਿ ਸ਼੍ਰੀ ਅਕਾਲ ਜੀ। ਉਹ ਦੱਸਾਂਗੇ ਤੁਹਾਨੂੰ ਮੈਂ ਜੀ, ਉਹ ਕਾਰਵਾਈ ਕਰਾਈ ਜਾਂਦੇ ਸੀ। ਸਾਨੂੰ ਤਾਂ ਯਾਰ ਉਹ ਪਵਣੀਆਂ ਨੇ ਕੱਲ ਰਾਤ ਰੂਤ ਨੂੰ ਰਿਕਾਰਡਿੰਗਾਂ ਪਾਈਆਂ ਸੀ।
ਇਹਨੂੰ ਪੁੱਛ ਹੁਣ ਦੂਜਾ ਕਿੱਥੇ ਹੈ?
ਇੱਧਰ ਹੋਇਓ ਸਰਨਾ ਭਾਜੀ, ਇੱਥੇ ਹੀ ਲਗਾਇਓ ਭਾਜੀ, ਇੱਥੇ ਹੀ। ਇੱਕ ਇੱਕ ਮਿੰਟ, ਇੱਕ ਮਿੰਟ। ਇੱਕ ਮਿੰਟ।
ਆ ਇੱਕ ਇੱਥੇ ਵੀ ਰਾਈ ਆ, ਆ ਇੱਧਰ ਵੀ ਆ।
ਕੀ ਨਾਮ ਹੈ ਜੀ?
ਪਵਨ ਕੁਮਾਰ ਜੀ।
ਪਵਨ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਸਰਦੂਲਗੜ੍ਹ ਮਾਨਸਾ।
ਹਾਂ, ਤੇ ਮਾਮਲਾ ਕੀ ਹੈ?
ਮਾਨਸਾ।
ਪੀਆਰਟੀਸੀ ਤੇ ਜਿਹੜੀ ਲੜਾਈ ਹੋਈ ਹੈ, ਮਾਮਲਾ ਕੀ ਹੈ?
ਅਸੀਂ ਨਾ ਜੀ ਚੇਅਰਮੈਨ ਹੰਡਾਣਾ ਸਾਹਿਬ ਨੂੰ ਮਿਲਣ ਆਏ ਸੀਗੇ। ਉਹਨਾਂ ਨੇ ਸਾਨੂੰ ਸੱਦਿਆ ਸੀਗਾ ਬਕਾਇਦਾ, ਸਾਡੀ ਰੋਟੀ ਰੋਸਟਰ ਦੇ ਵਿੱਚ ਡਿਊਟੀ ਲਾਈ ਸੀ ਵੀ ਤੁਹਾਨੂੰ ਚੇਅਰਮੈਨ ਸਾਹਿਬ ਨੇ ਬੁਲਾਇਆ ਹੈ। ਅਸੀਂ ਚੇਅਰਮੈਨ ਸਾਹਿਬ ਨੂੰ ਮਿਲ ਕੇ ਹੈੱਡ ਆਫਿਸ ਤੋਂ ਬਾਹਰ ਨਿਕਲਦੇ ਸੀਗੇ ਜੀ, ਪੰਜ ਸੱਤ ਬੰਦੇ ਖੜੇ ਸੀਗੇ, ਉਹਨਾਂ ਨੇ ਸਾਡੀ ਗੱਡੀ ਘੇਰ ਲਈ। ਉਹਦੇ ਵਿੱਚ ਗੁਰਧਿਆਨ ਨੇ ਮੈਨੂੰ ਖਿੱਚ ਲਿਆ, ਬੱਬੂ ਸ਼ਰਮਾ ਨੇ ਮੂਹਰੋਂ ਆ ਗਿਆ, ਉਹ ਕਹਿੰਦਾ ਜੀ ਅੱਜ ਛੱਡਣਾ ਨਹੀਂ ਇਹਨੂੰ, ਜਾਨ ਨਾਲ ਹੀ ਮਾਰਨਾ ਹੈ। ਪਿੱਛੋਂ ਇੱਕ ਬੰਦੇ ਨੇ ਪਤਾ ਨਹੀਂ ਕੀ ਬਾਜਵਾ ਬੂਜਵਾ ਕੌਣ ਹੈ, ਉਹਨੇ ਉਹਦੇ ਹੱਥ 'ਚ ਪਤਾ ਨਹੀਂ ਕੀ ਤਿੱਖਾ ਹਥਿਆਰ ਸੀਗਾ, ਉਹਨੇ ਇੱਧਰ ਕਿਰਚਾਂ ਜੀ ਮਾਰੀਆਂ ਜੀ, ਮਗਰੋਂ ਮੇਰੇ ਸੱਟਾਂ ਮਾਰੀਆਂ ਕੁਛ ਬਾਈ ਔਰ ਵਿੱਚ ਵਿਚਾਲੇ ਲੱਗੇ। ਉਸ ਤੋਂ ਬਾਅਦ ਮੈਨੂੰ ਤਾਂ ਪਤਾ ਨਹੀਂ ਲੱਗਿਆ ਜੀ, ਪਤਾ ਨਹੀਂ ਕੀ ਹੋਈ ਗਿਆ।
ਤੁਸੀਂ ਕਿੰਨੇ ਲੋਕ ਸੀ ਟੋਟਲ?
ਅਸੀਂ ਤਾਂ ਤਿੰਨ ਜਣੇ ਸੀ, ਚਾਰ ਸੀਗੇ ਜੀ। ਹੰਡਾਣਾ ਸਾਹਿਬ ਨੂੰ ਮਿਲ ਕੇ ਆਉਂਦੇ ਸੀਗੇ, ਕਾਰ ਦੇ ਵਿੱਚ ਹੀ ਬੈਠੇ ਸੀ ਅਸੀਂ ਤਾਂ। ਉਹਨਾਂ ਨੇ ਫਟਾਫਟ ਕਾਰ ਦੀ ਬਾਰੀਆਂ ਖੋਲੀਆਂ ਤੇ ਮੈਨੂੰ ਬਾਹਰ ਖਿੱਚ ਲਿਆ ਧਿਆਨੇ ਹੋਰਾਂ ਨੇ। ਬੱਬੂ ਸ਼ਰਮਾ ਕਹਿੰਦਾ ਇਹ ਛੱਡਣਾ ਇਹਨੂੰ, ਮਾਰਨਾ। ਇੱਕ ਬੰਦੇ ਨੇ ਮਗਰੋਂ ਤਿੱਖੀਆਂ ਚੀਜ਼ਾਂ ਮਾਰੀਆਂ ਜੀ ਮੇਰੇ। ਉਹ ਤਾਂ ਬੰਦੇ ਵਿਚਾਲੇ ਵਿੱਚ ਪੈ ਗਏ, ਨਹੀਂ ਤਾਂ ਮੈਨੂੰ ਤਾਂ ਜਾਨ ਨਾਲ ਮਾਰਨ ਦੇ ਵਾਸਤੇ ਹੀ ਆਏ ਸੀ।
ਕਾਰਨ ਕੀ ਹੈ ਤੁਹਾਡੇ ਉੱਤੇ ਹਮਲਾ ਕਰਨ ਦਾ?
ਕਾਰਨ
ਕੀ ਹੈ, ਤੁਹਾਨੂੰ ਵੀ ਕਿਉਂ ਟਾਰਗੇਟ ਕੀਤਾ ਗਿਆ?
ਹਮਲੇ ਦਾ ਕਾਰਨ ਇਹ ਹੈ ਜੀ, ਅਸੀਂ ਆਜ਼ਾਦ ਜਥੇਬੰਦੀ ਦੇ ਤਰਫੋਂ ਆ, ਉਹ ਬੰਦੇ ਸਾਡੇ ਜਮਾ ਕਰਪਟ ਹੈ ਜੀ। ਅਸੀਂ ਉਹਨਾਂ ਦੀ ਸੱਚਾਈ ਵਰਕਰਾਂ ਦੇ ਸਾਹਮਣੇ ਬੋਲਦੇ ਹਾਂ।
ਤੁਸੀਂ ਵਿੱਕੀ ਪ੍ਰਧਾਨ ਦੇ ਗਰੁੱਪ ਤੋਂ?
ਨਹੀਂ, ਅਸੀਂ ਆਜ਼ਾਦ ਜਥੇਬੰਦੀ ਦੇ ਹਾਂ ਜੀ। ਅਸੀਂ ਉਹਨਾਂ ਦਾ ਚਿਹਰਾ ਜਿਹੜਾ ਲੋਕਾਂ ਦੇ ਸਾਹਮਣੇ ਨੰਗਾ ਕਰਦੇ ਹਾਂ। ਕਈ ਵਾਰੀ ਉਹ ਬੰਦਿਆਂ ਨੇ ਸਾਡੇ ਪੈਸੇ ਲੈ ਲੈ ਕੇ ਖਾ ਗਏ, ਅਹ ਕੰਪ- ਅਹ ਕੋਰਟ ਦੇ ਵਿੱਚ ਕੰਟੈਪਟਾਂ ਲਾਉਣੀਆਂ, ਵੈਸੇ ਲਾਉਣੀਆਂ। ਹੁਣ ਫੇਰ ਜੀ ਫੰਡ ਮੰਗਦੇ ਸੀਗੇ, ਉਹਦੇ ਵਾਸਤੇ ਅਸੀਂ ਬੋਲੇ ਵੀ ਇਹ ਬੰਦੇ ਸਾਨੂੰ ਨਾ ਮਨਜ਼ੂਰ ਹੈ। ਅਸੀਂ ਕੋਰਟ ਕੇਸ ਜਿੱਤ ਕੇ ਆਏ ਸੀਗੇ ਜੀ। ਉਸ ਤੋਂ ਬਾਅਦ ਵੀ ਸਾਡੇ ਤੇ ਇਹਨਾਂ ਨੇ ਨਜਾਇਜ਼ ਕੰਡੀਸ਼ਨਾਂ ਲਵਾ ਕੇ, ਮੈਨੇਜਮੈਂਟ ਨਾਲ ਮਿਲ ਕੇ ਮਾਰੂ ਕੰਡੀਸ਼ਨਾਂ ਦੇ ਵਿੱਚ ਜਕੜਤਾ ਜੀ।
ਤੁਸੀਂ ਪੱਕੇ ਮੁਲਾਜ਼ਮ ਹੋ?
ਤੇ ਨਹੀਂ ਜੀ।
ਪੱਕੇ ਮੁਲਾਜ਼ਮ? ਕੰਟਰੈਕਟ ਬੇਸ ਤੇ ਹੋ?
ਹਾਂਜੀ। ਇਸ ਕਰਕੇ ਅਸੀਂ ਉਹ ਗੱਲਾਂ ਜੇ ਸੱਚੀਆਂ ਵਰਕਰਾਂ ਦੇ ਸਾਹਮਣੇ ਬੋਲਦੇ ਹਾਂ, ਪਰ ਇਹਨਾਂ ਨੂੰ ਨਾ ਮਿਰਚਾਂ ਲੱਗਦੀਆਂ ਜੀ। ਇਹ ਸਾਡੀ ਜ਼ਬਾਨ ਬੰਦ ਕਰਾਉਣਾ ਚਾਹੁੰਦੇ ਆ ਵੀ ਤੋਂ ਅਸੀਂ ਬੋਲਣ ਨਹੀਂ ਦੇਣਾ। ਇਹੀ ਕਾਰਨ ਸੀਗਾ ਜੀ ਵੀ ਇਹ ਬੋਲਦਾ ਅੱਜ, ਇਹਨੂੰ ਮੈਨੂੰ ਇਹਨੂੰ ਜਾਨ ਨੂੰ ਮਾਰਨਾ ਹੀ ਮਾਰਨਾ ਹੈ। ਬੱਬੂ ਸ਼ਰਮਾ ਨੇ ਕਿਹਾ ਇਹਨੂੰ ਮਾਰਨਾ ਅੱਜ ਬਸ।
ਤੁਸੀਂ ਇਸ ਮਾਮਲੇ ਨੂੰ ਲੈ ਕੇ ਹਡਾਣਾ ਸਾਹਿਬ ਨੂੰ ਗੱਲ ਕੀਤੀ ਹੈ?
ਹਾਂਜੀ, ਉਹਨਾਂ ਨੂੰ ਉਹਨਾਂ ਨੂੰ ਫੋਨ ਤੇ ਨਾਲ ਦੀ ਨਾਲ ਦੱਸਿਆ ਜੀ ਅਸੀਂ। ਮੈਂ ਤੁਹਾਨੂੰ
ਕੀ ਕਹਿੰਦੇ ਹੋ, ਕੀ ਕਹਿੰਦੇ?
ਉਹਨਾਂ ਨੇ ਕੁਝ ਨਹੀਂ ਕਿਹਾ ਜੀ। ਉਹ ਕਹਿੰਦੇ ਪੀਏ ਨਾਲ ਗੱਲ ਕਰਾਉਂਦੇ ਆ। ਫਿਰ ਮੇਰੀ ਤਾਂ ਸਿਹਤ ਠੀਕ ਨਹੀਂ ਸੀ, ਪ੍ਰਧਾਨ ਜੀ ਨੇ ਗੱਲ ਕਰੀ ਸੀਗੀ, ਇਹਨਾਂ ਨੂੰ ਪੁੱਛ ਲਓ ਜੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਤਾਂ ਜਿਹੜੇ ਹਿਸਾਬ ਨਾਲ ਜਿੱਤੇ ਜਾਂ ਹਥਿਆਰਾਂ ਨਾਲ ਮਾਰਨ ਆਏ ਸੀ ਉਹ, ਤੁਸੀਂ ਦੇਖ ਲਓ, ਡਾਕਟਰ ਸਾਹਿਬ ਦੇਖ ਲਓ, ਉਹ ਤਾਂ ਮਾ- ਇਰਾਦਾ ਕਤਲ ਦੇ ਹਿਸਾਬ ਨਾਲ ਹੀ ਆਏ ਸੀਗੇ। ਪੰਜ ਸੱਤ ਬੰਦੇ ਆਏ ਸੀ, ਹਥਿਆਰ ਲੈ ਕੇ ਆਏ ਸੀ ਮਾਰਨ ਵਾਸਤੇ। ਹੁਣ ਇਹਦੀ ਕਾਰਵਾਈ ਤੁਸੀਂ ਦੇਖ ਲਓ ਜੀ ਕੀ ਬਣਦੀ ਹੈ।
ਗੱਡੀ ਗੁੱਡੀ ਵੀ ਭੰਨੀ ਹੈ ਤੁਹਾਡੀ?
ਹਾਂਜੀ, ਗੱਡੀ ਦੇ ਸ਼ੀਸ਼ੇ ਭੰਨਤੇ ਸੀਗੇ ਸਾਈਡ ਤੋਂ ਤੇ ਰਬੜਾਂ ਰੂਬੜਾਂ ਨਿਕਲੀਆਂ ਜਦੋਂ ਧੱਕੇਸ਼ਾਹੀ ਹੋਈ ਉੱਥੇ ਜੀ।
ਕਿੰਨੇ ਲੋਕ ਜ਼ਖਮੀ ਹੈ ਟੋਟਲ? ਕਿੰਨੇ ਬੰਦੇ ਆਏ ਇੱਥੇ?
ਉਹ ਤਾਂ ਜੀ ਅਸੀਂ ਤਾਂ ਮੈਂ ਪੰਜ ਜਣਿਆਂ ਨੂੰ ਜਾਣਦਾ ਜੀ, ਹੋਰ ਬਾਕੀ ਐ ਨਹੀਂ ਪਤਾ ਵੀ ਬੰਦੇ ਦਾ ਉੱਥੇ ਕਾਫੀ।
ਨਹੀਂ, ਤੁਸੀਂ ਕਿੰਨੇ ਬੰਦੇ ਜ਼ਖਮੀ ਹੋਏ ਇੱਥੇ?
ਅਸੀਂ ਦੋ ਬੰਦੇ ਜ਼ਖਮੀ ਹੋਏ ਜੀ। ਉਹ ਆਪਸ 'ਚ ਲੜਾਈ ਝੜਾਈ, ਉਹਨਾਂ ਨੇ ਜਦੋਂ ਤੇਜ਼ ਹਥਿਆਰ ਨਾਲ ਹਮਲਾ ਕਰਿਆ, ਉਹ ਬਾਈ ਪਟਿਆਲੇ ਤੋਂ ਨੇ, ਉਹਨਾਂ ਨੇ ਵਿਚਾਲੇ ਬਚਾਉਣ ਦੀ ਕੋਸ਼ਿਸ਼ ਕਰੀ ਜੀ, ਉਹ ਜੇ ਵਿਚਾਲੇ ਨਾ ਪੜਦੇ ਤਾਂ ਮੇਰੀ ਤਾਂ ਡੈਥ ਕਰ ਦੇਣੀ ਸੀ।
ਕਿੱਦਾਂ ਦੇ ਹਥਿਆਰ ਫੜੇ ਸੀ? ਕੁਝ ਦੇਖਿਆ ਤੁਸੀਂ ਹਥਿਆਰ ਉਹਨਾਂ ਦੇ?
ਕਿਰਚਾਂ ਸੀਗੀਆਂ ਜੀ, ਕਿਰਚਾਂ ਜੀ ਸੀਗੀਆਂ।
ਕਿੱਚਾ, ਯਾਨੀ ਪੂਰੀ ਤਿਆਰੀ ਤੇ ਸੀ?
ਹਾਂਜੀ, ਪੂਰੀ ਤਿਆਰੀ ਤੇ ਸੀਗੀ।
ਠੀਕ ਹੈ। ਕੀ ਨਾਮ ਹੈ ਜੀ?
ਕੁਲਜੀਤ ਸਿੰਘ ਹੈ ਜੀ।
ਕੁਲਜੀਤ ਜੀ, ਇਹ ਮਾਮਲਾ ਕੀ ਹੋਇਆ ਪੀਆਰਟੀਸੀ ਦੇ ਵਿੱਚ?
ਅੱਜ ਪੀਆਰਟੀਸੀ ਦੇ ਵਿੱਚ ਨਹੀਂ, ਚੇਅਰਮੈਨ ਸਾਹਿਬ ਜੀ ਨੇ ਸਾਨੂੰ ਬੁਲਾਇਆ ਸੀਗਾ ਜੀ। ਜਿਹੜੇ ਵੇਟਿੰਗ 'ਚ ਬੰਦੇ ਰਹਿੰਦੇ ਸੀ ਡਿਊਟੀਆਂ ਤੇ ਪਾਉਣ ਵਾਲੇ ਜੀ, ਉਹਨਾਂ ਨੂੰ ਪਾਉਣਾ ਸੀ। ਅਸੀਂ ਚੇਅਰਮੈਨ ਸਾਹਿਬ ਜੀ ਨੂੰ ਮਿਲ ਕੇ ਜਦੋਂ ਬਾਹਰ ਨਿਕਲੇ ਤਾਂ ਬਾਹਰ ਹਾਂਜੀ ਹਾਂਜੀ ਅਸੀਂ ਜਦੋਂ ਚੇਅਰਮੈਨ ਸਾਹਿਬ ਨੂੰ ਮਿਲ ਕੇ ਹੈੱਡ ਆਫਿਸ ਦੇ ਗੇਟ ਤੇ ਪਹੁੰਚੇ ਹਾਂ ਜੀ, ਤਾਂ ਸਾਡੀ ਗੱਡੀ ਰੋਕ ਲਈ ਜੀ ਵਿਰੋਧੀ ਪਾਰਟੀ ਨੇ।
ਹਡਾਣਾ ਹਡਾਣਾ ਸਾਹਿਬ ਨੂੰ ਮਿਲ ਗਿਆ ਜੀ?
ਉਹਨਾਂ ਨੇ ਰੋਕ ਕੇ ਨਾ ਜੀ, ਉਹਨਾਂ ਦੇ ਵਿੱਚ ਇੱਕ ਗੁਰਧਿਆਨ ਸਿੰਘ ਹੈ ਜੀ, ਗੁਰਧਿਆਨ ਸਿੰਘ ਨੇ ਮੇਰੇ ਨਾਲ ਦੇ ਵਰਕਰ ਨੂੰ ਇੱਕ ਨੂੰ ਖਿੱਚਿਆ ਬਾਹਰ ਤੇ ਬੱਬੂ ਸ਼ਰਮਾ ਨੇ ਕਿਹਾ ਕਿ ਯਾਰ ਇਹਨਾਂ ਨੂੰ ਮਾਰ ਦੇਣਾ ਇਹਨੂੰ, ਅੱਜ ਆਪਾਂ ਨੇ ਛੱਡਣਾ ਨਹੀਂ ਜਿਉਂਦਾ। ਉਹਨਾਂ ਦੇ ਕੋਲ ਇੱਕ ਬਾਜਵਾ ਮੁੰਡਾ ਆ ਜੀ, ਡਰਾਈਵਰ ਆ ਪਟਿਆਲਾ ਡਿਪੂ ਦਾ।
ਇੱਧਰ ਨੂੰ ਨਾ ਆਓ।
ਉਸ ਮੁੰਡੇ ਨੇ ਨਾ ਜੀ ਕੋਈ ਤਿੱਖੀ ਚੀਜ਼ ਕੱਢ ਕੇ ਉਸ ਮੁੰਡੇ ਦੇ ਮਾਰੀ ਤੇ ਉਹਦੇ ਪੇਟ 'ਚ ਲੱਗੀ ਹੋਈ ਆ। ਇਸ ਟਾਈਮ ਰਜਿੰਦਰਾ ਹੁਣ ਅੰਦਰ ਦਾਖਲ ਆ ਜੀ ਉਹ, ਤੇ ਮੇਰੇ ਵੀ ਹੱਥ 'ਚ ਲੱਗੀ ਹੋਈ ਆ, ਮੇਰੀ ਇਸ ਜਗ੍ਹਾ ਤੇ ਵੀ ਸੱਟ ਆ, ਬਾਂਹ 'ਚ ਵੀ ਆ। ਤੇ ਅਸੀਂ ਇਸ ਟਾਈਮ ਰਜਿੰਦਰਾ ਹਸਪੀਟਲ ਦੇ ਵਿੱਚ ਆ। ਪਰ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ ਜਿਹਦੇ ਵਿੱਚੋਂ ਪੰਜ ਛੇ ਬੰਦੇ ਸੀਗੇ ਜੀ। ਤੇ ਬਹੁਤ
ਕਾਰਨ ਕੀ ਹੈ ਤੁਹਾਡੇ ਉੱਤੇ ਹਮਲਾ ਕਰਨ ਦਾ ਕਾਰਨ ਕੀ ਹੈ?
ਕਾਰਨ ਹੈ ਜੀ, ਉਹਨਾਂ ਨੂੰ ਯੂਨੀਅਨ ਦੇ ਵਿੱਚ ਨਹੀਂ ਰੱਖਿਆ ਗਿਆ, ਉਹ ਸਾਡੇ ਨਾਲੋਂ ਅੱਡ ਆ, ਦੂਸਰੀ ਯੂਨੀਅਨ 'ਚ ਚਲੇ ਗਏ ਜੀ।
ਤੁਸੀਂ ਕਿਹੜੀ ਯੂਨੀਅਨ ਦੇ ਹੋ? ਪੱਕੇ ਮੁਲਾਜ਼ਮਾਂ ਵਿੱਚੋਂ ਕਿ
ਅਸੀਂ ਅਸੀਂ ਇਕੱਤੀ ਬਟਾ ਸੱਤ ਯੂਨੀਅਨ ਦੇ ਆ ਜੀ, ਆਜ਼ਾਦ ਯੂਨੀਅਨ ਦੇ, ਪੀਆਰਟੀਸੀ ਤੋਂ, ਪਟਿਆਲਾ ਡਿਪੂ ਤੋਂ ਦਾ ਮੈਂ ਜੀ।